ਤੈਨੂੰ ਦੱਸਦਾ ਕੀ ਲੱਗਦਾ ਸੁਖਰਾਜ ਦਾ ਕੱਟਾ ਬੇਟਾ ਮੇਰਾ ਤੇ ਕੀ ਹਾਰੀ ਕਰਨੀ ਗੀਪੂ ਦੀ ਕਣਕ ਤੋਂ ਲੜਾਈ ਹੋਈ ਹੈ ਹਾਂਜੀ ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਐ ਏਦਾਂ ਪਟਨਾ ਸਾਹਿਬ ਜਾ ਕੇ ਇੱਥੇ ਬੜਾ ਸੋਨਾ ਇਹਨਾਂ ਨੂੰ ਪੇਸ਼ ਕਰਾਇਆ ਕੋਈ ਗੱਲ ਬਾਤ ਨਹੀਂ ਕੋਰਚੀ ਵੀ ਕਰਾਇਆ ਇਹਨਾਂ ਨੇ ਫਿਰ ਰੇਸ਼ ਮਾਮਦਾਰਿਆ ਹਰੀ ਵੀ ਆਉਂਦਾ ਰਿਹਾ ਤੇ ਦੋ ਟਾਈਮ ਆਉਂਦੇ ਰਹੇ ਨੇ ਇਹਨਾਂ ਇਹ ਕੰਮ ਕਰਾਇਆ ਇੱਕ ਜੀਪੂ ਵਾਲੀ ਇਹ ਦੋ ਮੁੰਡੇ ਕਿਲੇਪਿੰਦਰ ਸਿੰਘ ਤੇ ਇੱਕ ਦਾ ਨਾਮ ਹਰੀ ਗੋਗੀ ਆ ਦੀ ਪੁਗ ਵਾਲੀ ਦਾ ਨਾਮ ਲਾਪ੍ਰੀਤ ਸਿੰਘ ਲਾਪ੍ਰੀਤ ਸਿੰਘ ਆ ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਗਿਆ ਹਾਂਜੀ ਪਿੰਡ ਦਾ ਹਰਪੰਜੀ ਲਾਪ੍ਰੀਤ ਜੀ ਉਹਨ ਕੀ ਤੁੰਦੂ ਆ ਇਹਨ ਇਨਸਾਫ ਮੈਰਾ ਚਾਹੁੰਦੇ ਆ ਹਾਂਜੀ ਕਿਹੜੇ ਪਿੰਡ ਦੇ ਸਰਪੰਚ ਵੱਡੇ ਹਾਂਜੀ ਹਾਂਜੀ ਕਿੱਥੇ ਦੱਸਦੇ ਤੁਹਾਨੂੰ ਕੋਈ ਪਤਾ ਲੱਗਾ ਕਿਦਾਂ ਕਹਿੰਦੇ ਤੁਸੀਂ ਗੋਲੀ ਮਾਰੀ ਹੋਏਗੀ ਜੰਗੀ ਗੋਲੀ ਇਦਾਂ ਹੀ ਇਹਨਾਂ ਨੇ ਖੜ ਕੇ ਨਹਿਰ ਤੇ ਮਾਰੀ ਹਣ ਤਾਂ ਪਰ ਪਿੰਡੋਂ ਹੀ ਪਤਾ ਲੱਗਾ ਤੇ ਭੱਜੇ ਆਏ ਸਾਡੇ ਅੰਦਰੋਂ ਕੱਢ ਕੇ ਲੈ ਗਏ ਨੇ ਮੈਂ ਗੱਡੀ ਫੜਦੀ ਰਹੀ ਜੀ ਇਹਨਾਂ ਬਾਰੀ ਵੀ ਖੁੱਲੀ ਹੈ ਤੇ ਨਾ ਧੱਕਾ ਦਿੱਤਾ ਮੈਨੂੰ ਗੱਡੀ ਵਜਾ ਕੇ ਲੈ ਗਏ ਪੁਲਿਸ ਵਾਲੇ ਹੁਣ ਕੀ ਨਾ ਕੋਨ ਇਨਸਾਫ ਹੈ ਨਹੀਂ ਸਾਨੂੰ ਬੱਚਾ ਸਾਡਾ ਸਸਰਾਹੀ ਸਲਾਮਤ ਮਿਲਣਾ ਚਾਹੀਦਾ ਕੀ ਰਾਜ ਦੇ ਕੋਈ ਹੋਰੀ ਕੀ ਇਸ ਹੈ ਹਾਂਜੀ ਹੈਗੇ ਹੀ ਪਰ ਉਹ ਲੇਲ ਹੋ ਗਏ ਕੇਸ ਇਹਨਾਂ ਦੇ ਇਹ ਲੋ ਹਾਂਜੀ ਤੇ ਇਹ ਨਵੇਂ ਕੇਸ ਦੇ ਵਿੱਚ ਕੜ ਕੇ ਇਹ ਨਵੇਂ ਕੇਸ ਨੇ ਕੇਸ ਵੀ ਕੁਝ ਨਹੀਂ ਮਾਮੂਲੀ ਜਿਹਾ ਕੇਸ ਹੈ ਦਾਣਿਆਂ ਦਾ ਇਹਦੇ ਵਿੱਚ ਜੀ 100 ਕਰਾਗ ਸਿੰਘ ਇਸ ਏਲੀਅਸ ਕਾਕਾ ਪੱਡਾ ਵਾਸੀ ਤੋਂ ਵਾਸੀ ਪਿੰਡ ਪੱਡਾ ਐਫਆਈਆ ਨੰਬਰ 81 ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ 70 ਘੰਟੇ ਦਾ ਕੁਝ ਮੈਂ ਰੋਂਗ ਵੀ ਹੋ ਸਕਦਾ ਹੈ ਕਿ 70 ਆਰਸਾ ਉਹਨਾਂ ਨੇ ਟ੍ਰਾਂਨਜ਼ਿਟਰ ਰਿਮਾਂਡ ਲਿਆ ਸੀਗਾ ਤੇ ਅ ਕੋਰਟ ਵਿੱਚ ਪੇਸ਼ ਕਰਾ ਕੇ ਮਾਨਯੋਗ ਅਦਾਲਤ શ્રી ਰਵੀਪਾਲ ਦੀ ਜੱਸਾਪੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ 4 ਦਿਨ ਦਾ ਰਿਮਾਂਡ ਲਿਆ ਸੀਗਾ ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ ਔਰ ਰਿਮਾਂਡ ਤੋਂ ਮੈਨੂੰ ਆਇਆ ਰੀਸੀਵਡ ਅ ਕਾਲ ਫ্রম ਦੀ ਫੈਮਿਲੀ ਮੈਂਬਰਸ ਆਫ ਦੀ ਸੁਖਰਾਜ ਜੀ ਲਿਸ ਕਾਕਾ ਸੁਖਰਾਜ ਕਾਕਾ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ ਉਹਨਾਂ ਦਾ ਕੋਈ ਸੋਰਸ ਹੋਏਗਾ ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ ਕੀ ਇਹ ਕੋਈ ਇਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਆ ਅਨੈਚੁਰਲ ਜੀ ਉਹ ਤੇ ਲੱਗਦਾ ਹੈ ਕਿ ਕੁਝ ਉਹ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ ਤੁਸੀਂ ਆਪਣਾ ਪ੍ਰਬੰਧ ਕਰ ਲਓ ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਉਹਨਾਂ ਦੇ ਫੈਮਿਲੀ ਮੈਂਬਰ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀਰ ਸਾਹਿਬ ਇਹ ਗੱਲ ਹੈਗੀ ਆ ਤੇ ਮੈਂ ਆ ਬਸ ਕਮਿੰਗ ਫਰੋਮ ਦੀ ਕੋਰਟ ਮੈਂ ਕੋਰਟ ਪ੍ਰੋਸੀਡਿੰਗ ਅਟੈਂਡ ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਉੱਥੋਂ ਆ ਰਿਹਾ कि एसएचओ खड़े हैं सतपाल सिंह नाल उनों ना दे 40 50 दे करीब मुलाजिम होणे आ वो खड़े आ और भी पुलिस ऑफिशियल्स खड़े ने उनों दे ਕੋਲ ਮੈਦਾਨ ਜਾ ਕੇ ਦੇਖਿਆ ਮੈਂ ਕਿਹਾ ਜੀ ਸੁਖਰਾਜ ਕਾਕਾ ਨਾਲ ਮਿਲ ਸਕਦਾ ਉਹਨਾਂ ਨੂੰ ਐਸएचओ साहब ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਦੇ ਡੇਰਾ ਬਣਾ ਲਿਆ ਮੈਂ ਕਿਹਾ ਠੀਕ ਹੈ ਜੀ ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕਾ ਕੇ ਦਾ ਉਹਨਾਂ ਨੇ ਕਾਊਂਟਰ ਕਰ ਦਿੱਤਾ ਪੌਸਿਬਿਲਟੀਜ਼ ਥੇਰ ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱ ਉੱਤੇ ਕੋਈ ਨੁਕਸਾਨ ਕਰਤਾ ਹੋਵੇ ਪੋਸਿਬਿਲਿਟੀ देयर ਕਿ ਉਹਨੂੰ ਮਾਰ ਦਿੱਤਾ ਹੋਵੇ ਬਟ ਦਾ ਥਿੰਗ ਇਜ਼ ਦਿਸ ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇੱਥੋਂ ਲੈ ਕੇ ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਦਾ ਕਿੱਥੇ ਹੈ ਜੀ ਸੈਕਸ਼ਨ 38 ਦੇ ਤਹਿਤ ਮੇਰਾ ਰਾਈਟ ਹੈਗਾ ਮੈਂ ਮਿਲਣਾ ਉਹਨੂੰ ਉਹ ਕਹਿੰਦੇ ਜੀ ਤੁਸੀਂ ਡੇਰੇ ਬਾਬਾ ਨਾਨਕ ਪੁਲਿਸ ਸਟੇਸ਼ਨ ਚਲੇ ਜਾਓ ਇੱਥੇ ਮੈਂ ਆਇਆ ਇੱਥੇ ਇਹਨਾਂ ਦਰਵਾਜ਼ਾ ਹੀ ਨਹੀਂ ਖੋਲਿਆ ਤੇ ਉਸ ਤੋਂ ਬਾਅਦ ਇੱਥੇ ਜਿਹੜੇ ਆਫੀਸਰ ਸੀਗੇ ਉਹਨਾਂ ਨੇ ਕਿਹਾ ਜੀ ਨਹੀਂ ਪੀਰ ਸਾਹਿਬ ਯੂ ਹੈਵ ਨੋ ਰਾਈਟ ਟੂ ਮੀਟ ਯੂਰ ਕਲਾਇੰਟ ਮੈਂ ਇਮੀਡੀਏਟਲੀ ਆਈ ਟਾਕ ਟੂ ਮਾਈ ਐਸੋਸੀਏਟ ਐਡਵੋਕੇਟ ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ ਇਮੀਡੀਏਟਲੀ ਸ਼ੇਅਰਡ ਵਿਦ ਦੀ ਹਨਰੇਬਲ ਚੀਫ ਜਸਟਿਸ অফ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਮਾਨਯੋਗ ਸੈਸ਼ਨ ਜਜ ਸਾਹਿਬ ਨਾਲ ਗੁਰਦਾਸਪੁਰ ਤੇ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਨਾਲ ਆਪਾਂ ਇਮੀਡੀਏਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ ਕਿਉਂਕਿ ਇਹਨਾਂ ਨੇ ਹੁਣ ਰੱਪਟ ਪਾਣੀ ਆ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇਦਾਂ ਸਟੋਰੀ ਕ੍ਰੀਏਟ ਕਰਨੀ ਹੈ ਵੈਲ ਬਿਫੋਰ ਕ੍ਰੀਏਟਿੰਗ दैट ਪਾਰਟਿਕੂਲਰ ਸਟੋਰੀ ਵੀ ਆਲਰੇਡੀ ਹੈਵ ਇਨਫਾਰਮਡ ਟੂ ਦੀ ਹਨਰੇਬਲ ਹਾਈ ਕੋਰਟ ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਸਾਰਿਆਂ ਨੂੰ ਇਨਫੋਰਮ ਕਰਤਾ ਵੀ ਇਸ ਤਰ੍ਹਾਂ ਕਰ ਰਹੇ ਹੁਣ ਮੇਰੀ ਮੇਰੀ ਇੱਕ ਇਹ ਸਾਰਿਆਂ ਨੂੰ ਇੱਕ ਅਪੀਲ ਹੈ ਕਿ ਤੁਸੀਂ ਇੱਕ ਚੀਜ਼ ਨੂੰ ਆਪਣੇ ਲੈਵਲ ਤੇ ਸੈਲਫ ਐਨਾਲਾਈਜ਼ ਕਰੋ ਕਿ ਇਸ ਤਰ੍ਹਾਂ ਹੁੰਦਾ ਕਿ 40-50 ਮੁਲਾਜ਼ਮ ਖੜੇ ਹੋਣ ਤੇ ਇੱਕ ਦੋਸ਼ੀ ਜਿਹੜਾ ਉਹ ਭਾਜੇ ਉਹਨਾਂ ਕੋਲੋਂ ਤੇ ਗੋਲੀ ਲੱਤ ਜੀ ਵੱਜੇ ਉਹਦੇ ਤੇ ਹੋਰ 40-50 ਮੁਲਾਜ਼ਮ ਵੀ ਉਹ ਕਮਾਂਡੋ ਵਾਲੇ ਜਿਹੜੇ ਵੈਲ ਟ੍ਰੇਨਡ ਮੁਲਾਜ਼ਮ ਨੇ ਜਿਨ੍ਹਾਂ ਦੀ ਰਨਿੰਗ ਵੀ ਬਾਤ ਕੇ ਨਾਲੋਂ ਜ਼ਿਆਦਾ ਦੌੜ ਵੀ ਜ਼ਿਆਦਾ ਵਾ ਤੇ ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਆ ਦੇ ਜਸ ਵਾਂਟ ਟੂ ਗੈਟ ਦੀ ਐਪਰੀਸੀਏਸ਼ਨ ਫਰਮ ਦੀ ਸੀਨੀਅਰਸ ਨਾਥਿੰਗ ਐਲਸ ਜਿਹੜੇ 에ਰਿੰਗ ਆਫੀਸ਼ੀਅਲਸ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸ ਪਰ ਲਾ ਵੀ ਵਿਲ ਅਵੇਲ ਦੀ ਰੈਮਡੀ ਹੋਨਰੇਬਲ ਹਾਈ ਕੋਰਟ ਚ ਪਟੀਸ਼ਨ ਫਾਈਲ ਕਰਾਂਗੇ ਔਰ ਆਈ ਹੈਵ ਕ੍ਰੀਏਟਡ ਅ ਐਵਿਡੈਂਸ ਮੈਂ ਉਥੇ ਮੌਕੇ ਦੀ ਵੀ ਵੀਡੀਓਗ੍ਰਾਫੀ ਕੀਤੀ ਮੇਰੇ ਕੋਲ ਹੈਗੀ ਆ ਮੈਂ ਇੱਥੇ ਆ ਕੇ ਵੀਡੀਓਗ੍ਰਾਫੀ ਕੀਤੀ ਆ ਉਹ ਵੀ ਮੇਰੇ ਕੋਲ ਹੈਗੀ ਆ ਮੇਰੀ ਵੀ ਇਹਨਾਂ ਨੇ ਕੀਤੀ ਆ ਪੁਲਿਸ ਵਾਲਿਆਂ ਨੇ ਇਹਨਾਂ ਦੱਸਿਆ ਤੁਹਾਨੂੰ ਮੰਨਿਆ ਕਿ ਇਹਨਾਂ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ ਕਿ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ ਇਹਨਾਂ ਨੇ ਮੇਰੇ ਕਲਾਇੰਟ ਨੂੰ ਵੀ ਮਿਲਾਇਆ ਕਿਸ ਤਰ੍ਹਾਂ ਪਤਾ ਲੱਗਾ ਕਿ ਉਹਦੇ ਲੱਤੇ ਗੋਰੀ ਨੇ ਮੈਂ ਫਰੋਂ ਮਾਈ ਪਰਸਨਲ ਐਕਸਪੀਰੀਅੰਸ ਆਮ ਟੈਲਿੰਗ ਯੂ ਕੀ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ ਉਹੀ ਹੁੰਦੀ ਹੈ ਜੀ ਇਸ ਤਰ੍ਹਾਂ ਇਧਰ ਨੂੰ ਜਾ ਰਹੇ ਸੀ ਉੱਥੇ ਕਰਕੇ ਹੀ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਆਇਆ ਹੋ ਗਿਆ ਤੇ ਹੱਥੇ ਜਾ ਕੇ ਗੋਲੀ ਮਾਰ ਦਿੱਤੀ ਤੇ ਵੇਖੋ ਅਜੇ ਤੱਕ ਮੈਂ ਮੇਰੇ ਕੋ ਕੋਈ ਵਰਸ਼ਨ ਤੇ ਨਹੀਂ ਆਇਆ ਨਾ ਮੇਰੀ ਕਿਸੇ ਨਾਲ ਗੱਲ ਹੀ ਹੋਈ ਇਹਦੇ ਵੀ ਇਦਾਂ ਹੀ ਹੋਊਗਾ ਕਿਸ ਕੇ ਚ ਰੋਮਾਂਟ ਲੈ ਜਾਂਦਾ ਇਹਨੂੰ 81 ਨੰਬਰ ਐਫ ਆਈ ਆਰ 81 ਆਫ 2025 ਪੁਲਿਸ ਸਟੇਸ਼ਨ ਡੇਰਾ ਬਾਬਾ ਨਾਨਕ ਇੰਟਰਸੈਕਸ਼ਨ 109 ਉਹ ਜੀ ਨਸ ਕਿਹਦੇ ਚ ਲੈ ਜਾਂਦਾ ਔਰ ਰਿਮਾਂਡ ਤੇ ਲਿਆਂਦਾ ਐ ਐਸ ਪਰ ਲਾ ਚਲੋ ਠੀਕ ਐ ਜੋ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਐ 4 ਦਿਨ ਦਾ ਕੱਲ ਉਹਦਾ ਸਮਾਪਤ ਹੋ ਜਾਣਾ ਜੋ ਪ੍ਰोसीडिंग ਜੋ ਇੰਟੈਰੋਗੇਸ਼ਨ ਕਰਨੀ ਐ ਕਰਨ ਅਦਾਲਤਾਂ ਬਣੀਆਂ ਨੇ ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਐ ਜਾਂ નિર્ਦੋਸ਼ ਐ ਆਪਾਂ ਵੀਂਗਿਆ ਜਿਹਾ ਐਡਵੋਕੇਟ ਆਪਣੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨਾ ਐ ਚਾਹੇ ਉਹ ਗਲਤ ਐ ਚਾਹੇ ਉਹ ਸਹੀ ਐ ਆਪਾਂ ਨੂੰ ਰਿਪਰੈਜ਼ੈਂਟ ਕੀਤਾ ਸੀ ਜਾਂ ਨਹੀਂ ਦੇਖੋ ਇਸ ਤਰ੍ਹਾਂ ਸੀਗਾ ਜੀ ਇਹ ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਾਏ ਸੀਗੇ ਐਜ਼ ਮਾਈ ਕਲਾਇੰਟ ਇਨਫਾਰਮਡ ਵੀ ਕੀ ਪਟਨਾ ਸਾਹਿਬ ਤੋਂ ਫੜ ਕੇ ਲਿਆਏ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ 70 ਘੰਟੇ ਦਾ ਟ੍ਰਾਂਜ਼ਿਟਰ ਰਿਮਾਂਡ ਸੀਗਾ ਉਸ ਤੋਂ ਬਾਅਦ 4 ਦਿਨ ਦਾ ਏਅਰ ਰਿਮਾਂਡ ਸੀਗਾ ਉਹ ਵੀ ਗੱਲ ਅੱਗੇ ਅੱਗੇ ਦੱਸਣ ਨੂੰ ਕਿ ਫੇਕ ਐਂਕਾਉਂਟਰ ਬਿਲਕੁਲ ਫੇਕ ਐਂਕਾਉਂਟਰ ਹੈ ਜੀ ਡੂ ਯੂ ਬਿਲੀਵ ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ ਹਵਾਲਾਤ ਦੇ ਵਿੱਚ ਹੋਵੇ ਤੇ ਉਹ ਬੰਦਾ 40 50 ਮਲਾਜ਼ਮਾਂ ਦੇ ਵਿੱਚੋਂ ਭੱਜਿਆ ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਹੈ ਤੁਸੀਂ ਦੇਖ ਸਕਦੇ ਹੋ ਆਪਣਾ ਕੈਮਰਾ ਦੇਖੋ ਇੱਧਰ ਦੇਖੋ ਇਹ ਨਾਰਮਲ ਦਿਨਾਂ 'ਚ ਤੇ ਨਹੀਂ ਖੜੀ ਹੁੰਦੀ ਅੱਜ ਹੀ ਕਿਉਂ ਖੜੀ ਹੈ ਅੱਜ ਕਿਉਂ ਖੜੀ ਐ ਸਮ ਸਪੈਸ਼ਲ ਸਮ ਸਰਕਮਸਟੈਂਸਸ ਆ ਰਹੇ ਆ ਥੀਸ ਆਰ ਦੀ ਕੰਪੈਲਿੰਗ ਸਰਕਮਸਟੈਂਸਸ ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇੱਦਾਂ ਕੁਝ ਨਾ ਕੁਝ ਕਾਰਵਾਈ ਪਹਿਲਾਂ ਤੁਸੀਂ ਗਣੀ ਮਿੱਠੀ ਹੈਗੀ ਆ ਹੁਣ ਨੈਕਸਟ ਕੀ ਤੁਹਾਡੀ ਨੈਕਸਟ ਸਟੈਪ ਨੈਕਸਟ ਸਟੈਪ ਇਹ ਹੈਗਾ ਕਿ ਵੀ ਵਿਲ ਮੂਵ ਟੂ ਦੀ ਔਨਰੇਬਲ ਪੰਜਾਬ ਐਂਡ ਰੈਣਾ ਹਾਈ ਕੋਰਟ ਚੰਡੀਗੜ੍ਹ ਪੰਜ ਕੇ ਸਾਢੇ 5 ਵਜੇ ਨਾਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਨ ਲੱਗੇ ਆ ਉਹ ਟਾਈਮ ਲੰਘ ਗਿਆ ਸੀ ਕੋਰਟ ਦਾ ਆਪਾਂ ਮੇਲ ਸੀਮੇਲਸ ਥ्रू ਇਨਫੋਰਮ ਕੀਤਾ ਹੈ ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਤੇ ਬਾਅਦ ਤੋਂ ਮਾਰੋ ਆ ਵੀ ਵਿਲ ਫਾਈਲ ਦੀ ਪਟੀਸ਼ਨ ਬਿਫੋਰ ਦੀ ਆਨਰੇਬਲ ਹਾਈ ਕੋਰਟ ਠੀਕ ਐਂਡ ਐਸ ਪਰ ਲਾਜ ਉਹ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ ਜੋ ਵੀ ਹੋ ਸਕਦਾ ਹੋਏਗਾ ਵਾਟਐਵਰ ਐਵਿਡੈਂਸ ਵੀ ਹੈਵ ਕਲੈਕਟਡ ਆਪਾਂ ਉਹਨੂੰ ਜਿਹੜਾ ਵਾ ਕਲੈਕਟਿਵਲੀ ਜਿਹੜਾ ਵਾ ਵੀ ਵਿਲ ਟ੍ਰਾਈ ਟੂ ਗੈਟ ਦੀ ਰਿਜ਼ਲਟਸ ਐਂਡ ਜੋ ਵੀ ਕਲਕੂਲੇਟ ਹੋਏਗਾ ਇਹਦੇ ਵਿੱਚ ਕੋਈ ਮੁਲਾਜ਼ਮ ਹੋਏਗਾ ਵੀ ਵਿਲ ਡੂ our best ਕਿ ਉਹ ਹੀ ਸ਼ੁੱਡ ਬੀ ਬਿਹਾਈਂਡ ਦੀ ਬਾਰਸ ਥੈਂਕ ਯੂ ਹਾਂ ਜਿਹਾ ਹੋਇਆ ਕਿ ਕਿਸੇ ਦਾ ਵੀ ਹਾਂ ਠੀਕ ਹੈ ਜੀ ਕੇਸ ਹੈਗਾ ਸੁਖਰਾਜ ਸਿੰਘ ਨਾਮ ਦਾ ਠੀਕ ਹੈ ਜੀ ਪਰ ਇਹ ਪੁਲਿਸ ਐਂਟਰੀ ਇੱਥੇ ਨਹੀਂ ਲਿਖੀ ਹੈ ਜੀ ਟੀ-ਸ਼ਰਟ ਆਇਆ ਹੈਗਾ ਸੁਖਰਾ ਸਿੰਘ ਦਾ ਸੰਨ ਆਫ ਖਲਕਾਰ ਸਿੰਘ ਹਾਂ ਜੀ ਸੋਰੀ ਹਾਂ ਇੰਜਰੀ ਹੈ ਗਈ ਹੈ ਨੇ ਨਾ ਸਰ ਮੈਡੀਕਲ ਵਾਰਡ ਚ ਕਿਹੜੇ ਰੂਮ ਚ ਹੈ ਮੈਨੂੰ ਨਹੀਂ ਪਤਾ ਰੂਮ ਨੰਬਰ ਉਹ ਤੁਹਾਨੂੰ ਪਤਾ ਕਰਕੇ ਦੱਸ ਦਿੰਦੇ ਹਾਂ ਸਰ ਹਾਂ ਜੋ 에어 ਕਾਰਟ ਦੇ ਵਿੱਚ ਰੂਮ ਹਾਂ ਜੀ ਇੰਜਰੀ ਬਾਰੇ ਇੰਨਾ ਨਹੀਂ ਗਾ ਡਿਟੇਲ ਚ ਥੋੜੀ ਜੀ ਛੱਟ ਹੈ ਗਈ ਆ ਮਤਲਬ ਅਬਾਊਟ 2.5 ਸੈਂਟੀਮੀਟਰ ਤੱਕ ਹੈ ਗਈ ਛੱਟ 2.5 ਛੱਡ ਗਏ ਪਹਿਲਾਂ ਮੈਂ ਉਹ ਤੋਂ ਮੈਡੀਕਲ ਵਾਰਡ ਚ ਗਿਆ ਸੀਗਾ ਪਰ ਉਹਨਾਂ ਦੀ ਜੇ ਨਾਂ ਇੱਥੇ ਐਂਟਰ ਨਹੀਂ ਹੋਏ ਹੈਗੇ ਮੁਲਾਜ਼ਮ ਆਏ ਸਨ ਇਕ ਨਾਮ ਮਕਦਮਾ ਨੰਬਰ 81 ਅਰਜ ਹੈ ਸਾਡੇ ਸਾਣੇ ਵਿੱਚ ਉਹਦੇ ਵਿੱਚ ਸੁਖਰਾਜ ਸਿੰਘ ਕਾਕਾ ਸਾਨੂੰ ਬਰਕਾਰ ਸਿੰਘ ਅਸੀਂ ਪੱਡੇ ਦਾ ਜਿਹੜਾ ਉਹਦੇ ਖਿਲਾਫ ਮਕਦਮਾ ਦਾ ਜੀ ਤੇ ਐਸੇ ਕਲਾਸ਼ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਵੱਡੇ ਵਾਲੀ ਨਹਿਰ ਤੇ ਗਿਆ ਸੀ ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸੁਖਰਾਜ ਕਾਕਾ ਨੇ ਗੱਡੀ ਤੇ ਸਾਲ ਮਾਰਤੀ ਜਿਹਦਾ ਕਰਕੇ ਇਹਨੂੰ ਛੱਟ ਲੱਗ ਗਈ ਆ ਤੇ ਐਸੇ ਕਲਾਸ਼ ਚੰਦਰ ਜਿਹੜਾ ਵਾ ਇਹਨੂੰ ਲੈ ਕੇ ਇੱਥੇ ਆਪਣਾ ਹਸਪਤਾਲੇ ਨੂੰ ਦਾਖਲ ਕਰਵਾਤਾ ਨੇ ਨਹੀਂ ਕੋਈ ਗੋਲੀ ਨਹੀਂ ਮਰੀ ਗੋਲੀ ਨਹੀਂ ਮਰੀ ਛੱਟ ਕਿੱਥੇ ਲੱਗੀ 60 ਦੀ ਲਾਤ ਲੱਗੀ ਲਾਤ ਲੱਗੀ ਤੇ ਹੁਣ ਹਸਪਤਾਲ ਹੈ ਕਿ 81 ਨੰਬਰ ਮਕਦਮਾ ਸੀ ਉਹ ਆਪਣਾ ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਸਬੰਧ ਚ ਵੱਖਰਾ ਮਕਦਮਾ ਇੱਧਰ ਦਿੱਤ ਪਰ ਲੱਗੇ ਕਰਨ ਦੇ ਇਹਦੇ ਖਿਲਾਫ ਤਿੰਨ ਮਕਦਮੇ ਸਾਡੇ ਥਾਣੇ 'ਚ ਹੁਣ ਦਰਜਾ ਜਿਨ੍ਹਾਂ ਦੇ ਵਿੱਚ ਇਹ ਗਵਾਸਾਰੀ ਪੈਣੀ ਆ ਤੇ ਇਹ ਤੋਂ ਪਹਿਨੋ 7-8 ਮਕਦਮੇ ਪਹਿਲਾਂ ਦਰਜੇ ਤੇ ਇਹਦੇ ਵਿੱਚ ਨੌ ਬੰਦੀਆਂ ਟੋਟਲ ਉਹਨਾਂ ਵਿੱਚੋਂ ਇੱਕ ਇਹੀ ਗਰਸਾਰਵਾ ਇਹ ਬਾਕੀ ਦੇ ਕਰ ਰਹੇ ਗ੍ਰਾਸਿੰਗ ਕਾਕੇ ਦੀ ਮਾਤਰ ਨੂੰ ਕੀਤਾ ਅਰੈਸਟ ਅਰੈਸਟ ਕਰ ਲਵਾਂਗੇ ਅੱਜ ਕਰਾਂਗੇ ਅਰੈਸਟ ਉਹਦੀ ਗ੍ਰਫਤਾਰੀ ਪਾਈ ਸੀ ਜੀ ਕਿਸੇ ਕਿਸੇ ਹਾਂਜੀ ਇਹ ਜਹਾਨ ਨਾਮ ਜਦੋ ਠੀਕ ਧੰਨਕ ਤੁਹਾਨੂੰ